ਰੱਬ ਦਾ ਵਾਸਤਾ ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ। ਤੁਹਾਡਾ ਇੱਕ ਇੱਕ ਸ਼ੇਅਰ ਇਸ ਧੀ ਰਾਣੀ ਦੇ ਵਿਆਹ ਦੇ ਲਈ ਮਦਦ ਕਰੇਗਾ। ਪਿਤਾ ਵੀ ਨਹੀਂ ਹੈਗੇ ਤੇ ਮਾਤਾ ਦੀ ਮੌਤ ਹੋ ਚੁੱਕੀ ਹੈ। ਨਾਨਾ ਨਾਨੀ ਦੇ ਕੋਲ ਰਹਿੰਦੀ ਸੀ, ਨਾਨੇ ਦੀ ਵੀ ਡੈਥ ਹੋ ਚੁੱਕੀ ਤੇ ਮਾਮੇ ਦੀ ਵੀ ਡੈਥ ਹੋ ਚੁੱਕੀ ਹੈ। ਸੰਗਤ ਜੀ, ਅੱਜ ਪਹੁੰਚੇ ਹਾਂ ਭੈਣ ਪੂਜਾ ਦੇ ਕੋਲ, ਜੋ ਨਿਊ ਆਬਾਦੀ ਅੰਮ੍ਰਿਤਸਰ ਦੇ ਰਹਿਣ ਵਾਲੇ, ਤੇ ਅੱਜ ਭੈਣ ਦੀ ਕੀਤੀ ਗਈ ਹੈ ਬੈਂਗਲ ਸਰਮਣੀ। ਜੋ ਮਦਦ ਨਹੀਂ ਨਾ ਕਰ ਸਕਦਾ, ਵੀਡੀਓ ਨੂੰ ਸ਼ੇਅਰ ਤੇ ਰੀਪੋਸਟ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਤੱਕ ਪਹੁੰਚ ਸਕੇ ਤੇ ਇਸ ਧੀ ਰਾਣੀ ਦੇ ਵਿਆਹ ਦੇ ਜਿਹੜੇ ਕਾਰਜ ਆ ਉਹ ਵਧੀਆ ਹੋ ਸਕਣ ਜੀ। ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ, ਤੁਹਾਡਾ ਇੱਕ ਇੱਕ ਸ਼ੇਅਰ ਇਸ ਧੀ ਰਾਣੀ ਦੇ ਵਿਆਹ ਦੇ ਲਈ ਹੈਲਪ ਕਰੇਗਾ। ਸਾਰਿਆਂ ਨੂੰ ਬੇਨਤੀ ਹੈ, ਰੀਪੋਸਟ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਇਸ ਧੀ ਰਾਣੀ ਦੇ ਵਿਆਹ ਦੇ ਕਾਰਜ ਜਿਹੜੇ ਆ ਉਹ ਵਧੀਆ ਹੋ ਸਕਣ। ਇਸ ਧੀ ਰਾਣੀ ਦੇ ਨਾ ਹੀ ਪਿਤਾ ਸਿਰ ਤੇ ਹੈਗਾ ਤੇ ਨਾ ਹੀ ਮਾਤਾ ਹੈ। ਮਾਤਾ ਦੀ ਵੀ ਡੈਥ ਹੋ ਚੁੱਕੀ ਹੈ, ਨਾਨਾ ਨਾਨੀ ਨੇ ਪਾਲੀ ਹੈ। ਆਓ ਨਾਨੀ ਜੀ, ਪੂਰਾ ਆ ਜਾਓ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਇਹ ਤੁਸੀਂ ਪਾਲੀ ਹੈ ਮਾਤਾ ਜੀ?
ਹਾਂਜੀ ਹਾਂਜੀ।
ਅੱਛਾ ਅੱਛਾ, ਤੇ ਇਹਦੇ ਆਪਣਾ ਪਾਪਾ ਦੀ, ਪਾਪਾ ਵੀ ਨਹੀਂ ਹੈਗੇ ਤੇ ਮਾਤਾ ਦੀ ਵੀ ਡੈਥ ਹੋ ਚੁੱਕੀ ਹੈ।
ਹਾਂਜੀ ਹਾਂਜੀ।
ਓ ਵਾਹਿਗੁਰੂ ਵਾਹਿਗੁਰੂ।
ਮਾਮਾ ਵੀ ਮਰ ਹੋ ਗਿਆ ਵਿਚਾਰਾ।
ਅੱਛਾ, ਮਾਮਾ ਹੀ ਪੂਰਾ ਹੋ ਗਿਆ ਤਾਂ ਮਾਮੀ ਜੀ ਹੈ।
ਹਮ, ਹਾਂਜੀ।
ਲਓ ਜੀ, ਧੀ ਰਾਣੀ ਦੇ ਹੋ ਗਈ ਹੈ ਬੈਂਗਲ ਸਰਮਣੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਹੁਣ ਇਸ ਧੀ ਰਾਣੀ ਦੀ ਵੱਧ ਤੋਂ ਵੱਧ ਮਦਦ ਕਰੀਏ। ਨਾ ਧੀ ਰਾਣੀ ਦੀ ਮਾਤਾ ਸਿਰ ਤੇ ਹੈਗੀ ਹੈ ਤੇ ਨਾ ਹੀ ਪਿਓ ਹੈਗਾ। ਮਾਤਾ ਦੀ ਵੀ ਡੈਥ ਹੋ ਚੁੱਕੀ ਹੈ ਤੇ ਨਾਨਾ ਨਾਨੀ ਦੇ ਕੋਲ ਰਹਿੰਦੀ ਸੀ ਤੇ ਮਾਮੇ ਦੀ ਵੀ ਡੈਥ ਹੋ ਚੁੱਕੀ ਹੈ ਤੇ ਹੁਣ ਮਾਮੀ ਦੇ ਕੋਲ ਰਹਿ ਰਹੀ ਆ। ਤੇ ਬੇਟਾ, ਵਿਆਹ ਦੇ ਪ੍ਰੋਗਰਾਮ ਦਾ ਅਰੇਂਜਮੈਂਟ ਹੋਇਆ ਨਹੀਂ ਹਲੇ?
ਨਹੀਂ ਜੀ।
ਰੋਟੀ ਪਾਣੀ ਦਾ, ਕੱਪੜਾ ਕੁਪੜਾ ਕੁਝ ਨਹੀਂ ਲਿਆ?
ਨਹੀਂ ਜੀ।
ਹੁਣ ਤੇਰਾ ਭਰਾ ਆ ਗਿਆ, ਸਾਰਾ ਕੁਝ ਹੋ ਜਾਏਗਾ, ਠੀਕ ਹੈ?
ਠੀਕ।
ਟੈਨਸ਼ਨ ਨਹੀਂ ਲੈਣੀ, ਓਕੇ?
ਠੀਕ ਠੀਕ।
ਵਾਹਿਗੁਰੂ ਵਾਹਿਗੁਰੂ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਖਾਸ ਕਰਕੇ ਐਨ ਆਰ ਆਈ ਤੇ ਜਿਹੜੇ ਅੰਮ੍ਰਿਤਸਰ ਦੇ ਲੋਕਲ ਸਾਡੇ ਵੀਰ ਆ, ਭੈਣ ਆ, ਭਰਾ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਇਸ ਪਰਿਵਾਰ ਦੇ ਘਰ ਆ ਕੇ ਆਪ ਜੀ ਮਦਦ ਕਰੋ। ਚਾਹੇ ਰੋਟੀ ਪਾਣੀ ਦੀ ਸੇਵਾ ਲੈ ਲਓ, ਚਾਹੇ ਸੂਟਾਂ ਦੀ ਸੇਵਾ ਲੈ ਲਓ, ਜਾਂ ਕਿਸੇ ਵੀ ਤਰ੍ਹਾਂ ਦੀ ਆਪ ਜੀ ਜਿਹੜੀ ਸੇਵਾ ਆ ਇਸ ਪਰਿਵਾਰ ਦੀ ਲੈ ਸਕਦੇ ਹੋ ਤਾਂ ਕਿ ਇਸ ਧੀ ਰਾਣੀ ਦੇ ਵਿਆਹ ਦੇ ਵਾਸਤੇ ਕਾਰਜ ਜਿਹੜੇ ਆ ਉਹ ਵਧੀਆ ਹੋ ਸਕਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।